ਭਿਆਨਕ ਅੱਗ ਦੀਆਂ ਇਹ ਤਸਵੀਰਾਂ Patiala ਦੀਆਂ ਨੇ। ਇੱਥੇ chhoti baradari 'ਚ ਕੱਪੜਿਆਂ ਦੀਆਂ ਫੜੀਆਂ ਨੂੰ ਅੱਗ ਲੱਗ ਗਈ। ਵੇਖਦੇ ਹੀ ਵੇਖਦੇ ਅੱਗ ਫੈਲ ਗਈ, ਨਤੀਜਾ ਲੱਕੜਾਂ ਤੇ ਤਰਪਾਲਾਂ ਨਾਲ ਬਣੀਆਂ ਕਈ ਫੜੀਆਂ ਅੱਗ ਦੀ ਚਪੇਟ 'ਚ ਆ ਗਈਆਂ। ਇਸ ਭਿਆਨਕ ਅੱਗ ਵਿੱਚ ਸਾਰਾ ਸਮਾਨ ਖਾਕ ਹੋ ਗਿਆ। ਕਈ ਟਰਾਂਸਫਾਰਮਰ ਵੀ ਅੱਗ ਦੀ ਚਪੇਟ 'ਚ ਸਨ। ਮੌਕੇ ਤੇ ਪਹੁੰਚੀਆਂ ਕਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਮੁਸ਼ਕਲ ਨਾਲ ਕਾਬੂ ਪਾਇਆ। ਉਸ ਸਮੇਂ ਤੱਕ ਕਾਫੀ ਨੁਕਸਾਨ ਹੋ ਚੁੱਕਿਆ ਸੀ। ਸਥਾਨਕ ਲੋਕਾਂ ਨੇ ਵੀ ਅੱਗ ਬੁਝਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਕਿਉਂਕਿ ਜੇਕਰ ਅੱਗ ਹੋਰ ਫੈਲਦੀ ਤਾਂ ਆਸ-ਪਾਸ ਦੀਆਂ ਦੁਕਾਨਾਂ ਨੂੰ ਵੀ ਨੁਕਸਾਨ ਹੋ ਸਕਦਾ ਸੀ। ਇੰਨਾ ਹੀ ਨਹੀਂ, ਕਈ ਵਹੀਕਲ ਵੀ ਖੜੇ ਸਨ। ਪੂਰੀ ਮਾਰਕੀਟ 'ਚ ਹਫੜਾ-ਦਫੜੀ ਵਾਲਾ ਮਾਹੌਲ ਸੀ। ਹਰ ਕੋਈ ਆਪਣਾ ਸਾਧਨ ਅਤੇ ਸਮਾਨ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਖਦਸ਼ਾ ਕਿ ਨੇੜੇ ਬਿਜਲੀ ਦੇ ਕਈ ਟਰਾਂਸਫਾਰਮਰ ਤੋਂ ਅੱਗ ਲੱਗੀ ਹੋ ਸਕਦੀ ਹੈ।
ਇਹ chhoti baradari ਦੇ ਵਿੱਚ ਬੜੀ ਭਿਆਨਕ ਅੱਗ ਦੇਖਣ ਨੂੰ ਮਿਲ ਮਿਲ ਰਹੀ ਹੈ। ਇਹ ਖੋਖੇ ਸੀਗੇ, ਕਈ ਮੋਟਰਸਾਈਕਲ ਡਿੱਗੇ ਹੋਏ ਦਿਖ ਰਹੇ ਹਨ। ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ ਡਿੱਗੇ ਹੋਏ ਨੇ। ਸੋ ਇਹ ਤਸਵੀਰਾਂ ਦੇਖ ਸਕਦੇ ਹੈਗੇ ਹੋ, ਸ਼ਾਰਟ ਸਰਕਟ ਹੋਣ ਕਰਕੇ ਖਦਸ਼ਾ ਜਤਾਇਆ ਜਾ ਰਿਹਾ ਹੈਗਾ, ਪਰ ਹਲੇ ਤੱਕ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋ ਚੁੱਕੀ ਹੈ। ਸੋ ਕਈ ਮੋਟਰਸਾਈਕਲ ਉੱਥੇ ਨੇ ਔਰ ਅੱਗ ਇੱਕਦਮ ਐਡੀ ਵੱਡੀ ਅੱਗ ਜਿਹੜੀ ਹੈਗੀ ਆ ਉਹ ਲਪੇਟ 'ਚ ਆ ਗਈ ਹੈ। ਕਈ ਕਈਆਂ ਦੇ ਸਮਾਨ ਨੇ ਜਿਹੜੇ ਗਰੀਬ ਲੋਕ ਦੇਖ ਸਕਦੇ ਹੋ ਕਿ ਜਿਹੜਾ ਆਪਣੀਆਂ ਰੇਹੜੀਆਂ ਫੜੀਆਂ ਉਹ ਚੱਕਦੇ ਹੋਏ ਨਜ਼ਰ ਆ ਰਹੇ ਨੇ। ਮੋਟਰਸਾਈਕਲ ਹੈ ਜਿਹੜਾ ਬਾਈ ਉਹਨਾਂ ਦਾ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਮੋਟਰਸਾਈਕਲ ਨੂੰ ਜਿਹੜਾ ਬਹਰਹਾਲ ਕੱਢ ਲਿੱਤਾ ਗਿਆ ਹੈਗਾ। ਸੋ ਇਹ ਦੇਖ ਸਕਦੇ ਹੋ ਮੋਟਰਸਾਈਕਲ ਮੋਟਰਸਾਈਕਲ ਹੀ ਪੂਰਾ ਪਿਘਲ ਗਿਆ ਹੈ। ਸੋ ਤਸਵੀਰਾਂ ਦੇਖ ਸਕਦੇ ਹੈਗੇ ਹੋ, ਬਹੁਤ ਭਿਆਨਕ ਅੱਗ ਜਿਹੜੀ ਇਹ ਲੱਗੀ ਹੋਈ ਹੈ। ਸੋ ਰਾਹਗੀਰ ਨੇ ਵੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ।